ਜੀ ਸਾਰੇ ਕਬੂਤਰਬਾਜ਼ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ ਦੋਸਤੋ, ਅੱਜ ਆਪਾਂ ਇਹਨਾਂ ਕੱਚ ਦੀਆਂ ਜਿਹੜੀਆਂ ਰਿੰਗਾਂ ਹੈ, ਇਹਨਾਂ ਦੀ ਕੁਆਲਿਟੀ ਬਾਰੇ ਗੱਲ ਕਰਦੇ ਆਂ। ਵੀਰ ਅਕਸਰ ਫੋਨ ਕਰਦੇ ਤੇ ਕੁਝ ਨਾ ਕੁਝ ਡਾਊਟ ਵੀਰਾਂ ਦੇ ਰਹਿ ਜਾਂਦੇ ਆ, ਸੋ ਉਹ ਡਾਊਟ ਆਪਾਂ ਉਹਨਾਂ ਵੀਰਾਂ ਦੇ ਕਲੀਅਰ ਕਰਦੇ ਆਂ। ਸਭ ਤੋਂ ਪਹਿਲਾਂ ਤਾਂ ਵੀਰ ਜੀ, ਇਹ ਬਿਲਕੁਲ ਵਾਟਰਪ੍ਰੂਫ ਰਿੰਗ ਹੈ, ਇਸ ਟਾਈਮ ਪਾਣੀ ਦੇ ਵਿੱਚ ਹੈ ਕਿ ਇਸ ਦੀ ਫਿਨਿਸ਼ਿੰਗ ਦਾ ਕੰਮ ਜਿਹੜਾ ਵਾ ਟੋਟਲ ਪਾਣੀ 'ਚ ਹੀ ਕੀਤਾ ਜਾਂਦਾ ਵਾ। ਇਸ ਕਰਕੇ ਪੂਰੀ ਦੀ ਪੂਰੀ 101% ਇਹ ਵਾਟਰਪ੍ਰੂਫ ਹੈ ਜੀ। ਠੀਕ ਹੈ ਜੀ। ਦੂਜੀ ਗੱਲ ਹੈ ਜੀ, ਡਿਜੀਟਲ ਰਿੰਗ ਹੈ, ਇਹਦੇ ਤੇ ਤੁਸੀਂ ਆਪਣੀ ਫੋਟੋ, ਕਬੂਤਰ ਦੀ ਫੋਟੋ ਤੇ ਜਾਂ ਆਪਣੀ ਫੋਟੋ ਤੁਸੀਂ ਲਗਵਾ ਸਕਦੇ ਹੋ, ਬਿਲਕੁਲ ਬਿਲਕੁਲ ਕਲੀਅਰ ਜਿਵੇਂ ਤੁਸੀਂ ਦੇਖ ਰਹੇ ਹੋ। ਔਰ ਬਿਲਕੁਲ ਲਾਈਟ weight ਹੈ ਜੀ ਇਹਦਾ ਭਾਰ ਬਿਲਕੁਲ। ਜੇ ਤੁਹਾਡੇ ਘਰੇ ਕੋਈ ਰਿੰਗਾਂ ਤੁਹਾਡੇ ਕੋਲ ਪਹਿਲਾਂ ਪਈਆਂ ਹੈ, ਜੇ ਅਗਰ ਤੁਸੀਂ ਉਹਦੇ ਨਾਲ ਬਰਾਬਰ ਤੋਲੋਗੇ ਤਾਂ ਇਸ ਦਾ ਜਿਹੜਾ weight ਆ ਉਹਦੇ ਨਾਲੋਂ ਅੱਧਾ ਹੋਏਗਾ ਤੇ ਮਜ਼ਬੂਤੀ ਦੇ ਵਿੱਚ ਵੀ ਜ਼ਿਆਦਾ ਹੋਏਗੀ। ਤੇ ਬਿਲਕੁਲ ਕੋਈ ਵੀ ਕਮੀ ਪੇਸ਼ੀ ਇਸ ਰਿੰਗ ਦੇ ਵਿੱਚ ਵੀਰ ਆਪਾਂ ਨਹੀਂ ਰਹਿਣ ਦਿੱਤੀ। ਤੇ ਜੇ ਹੁਣ ਆਪਾਂ ਗੱਲ ਕਰੀਏ, ਅਕਸਰ ਵੀਰ ਡਰਦੇ ਆ, ਡਾਊਟ ਜ਼ਿਆਦਾ ਵੀਰਾਂ ਨੂੰ ਹੁੰਦਾ ਹੈ ਫਰਾਡ ਦਾ। ਤੇ ਹਾਂਜੀ ਵੀਰ ਜੀ, ਬਿਲਕੁਲ ਉਹ ਤੁਹਾਡਾ ਜਿਹੜਾ ਡਾਊਟ ਆ ਬਿਲਕੁਲ ਸਹੀ ਹੈ, ਕਿਉਂਕਿ ਮੇਰੇ ਨਾਲ ਖੁਦ ਦੋ ਵਾਰ ਫਰਾਡ ਹੋਇਆ ਜੀ। ਦੋ ਵਾਰ ਆਪਾਂ ਮਸ਼ੀਨ ਦੇ ਪੈਸੇ ਦਿੱਤੇ ਆ ਕਿਸੇ ਨੂੰ, ਵੀਰ ਨੇ ਆਪਾਂ ਨੂੰ ਮਸ਼ੀਨ ਵੀ ਨਹੀਂ ਦਿੱਤੀ ਤੇ ਪੈਸੇ ਵੀ ਨਹੀਂ ਮੋੜੇ। ਪਰ ਇਹ ਦੁਬਾਰਾ ਫਿਰ ਆਪਣਾ ਜਿਹੜਾ ਕੰਮ ਸ਼ੁਰੂ ਕੀਤਾ, ਇਹਦੇ ਵਿੱਚ ਆਪਾਂ ਆਪ ਹੀ ਨੂੰ ਮਸ਼ੀਨ ਆਪਾਂ ਰੈਡੀ ਕੀਤੀ ਆ ਤੇ ਕੋਈ ਵੀ ਕਮੀ ਪੇਸ਼ੀ ਇਹਨਾਂ ਰਿੰਗਾਂ ਦੇ ਵਿੱਚ ਨਹੀਂ ਰਹਿਣ ਦਿੱਤੀ। ਤੇ ਬਾਕੀ ਜਿਹੜਾ ਆਪਣਾ ਏਰੀਆ ਵਾ, ਤਰਨਤਾਰਨ ਡਿਸਟ੍ਰਿਕਟ, ਖੇਮਕਰਨ ਏਰੀਆ ਜੀ ਆਪਣਾ, ਬਾਰਡਰ ਦੇ ਨੇੜੇ ਅਲਗੋਂ ਕੋਠੀ ਪਿੰਡ ਆ। ਤੇ ਇਸ ਤੋਂ ਬਾਅਦ ਦੇ ਵਿੱਚ ਜਦੋਂ ਵੀਰ ਨੇ ਕੋਈ ਰਿੰਗਾਂ ਬਣਾਉਣੀਆਂ ਹੋਣਗੀਆਂ, ਇਸ ਤੋਂ ਵੱਧ ਵੀ ਜਾਣਕਾਰੀ ਚਾਹੀਦੀ ਹੋਵੇ ਐਡਰੈਸ ਬਾਰੇ ਤਾਂ ਕੋਈ ਮਸਲਾ ਨਹੀਂ, ਕਿਉਂਕਿ ਆਪਾਂ ਕੋਈ ਕਿਸੇ ਨਾਲ ਕੋਈ ਫਰਾਡ ਕਰਨ ਵਾਸਤੇ ਨਹੀਂ ਬੈਠੇ। ਹਾਂ, ਰਿੰਗਾਂ ਜਿਹੜੇ ਵੀ 8 ਦਿਨ ਦੀ ਜਗ੍ਹਾ ਦੇ ਵਿੱਚ 10 ਦਿਨ ਤੱਕ ਪਹੁੰਚ ਜਾਣਗੀਆਂ, ਕਈ ਵਾਰੀ ਕੰਮ ਜ਼ਿਆਦਾ ਹੁੰਦਾ ਤੇ ਬਾਕੀ ਰਿੰਗਾਂ ਪਹੁੰਚਣਗੀਆਂ ਜ਼ਰੂਰ। ਤੇ ਬਾਕੀ ਹੋਰ ਕੋਈ ਵੀ ਕਿਸੇ ਵੀ ਕਿਸਮ ਦੀ ਕੋਈ ਕਿਸੇ ਵੀਰ ਨੇ ਗੱਲ ਪੁੱਛਣੀ ਹੋਵੇ ਤਾਂ ਉਹ ਪੁੱਛ ਸਕਦਾ ਹੈ। ਸਭ ਤੋਂ ਜ਼ਿਆਦਾ ਮਨ ਦੇ ਵਿੱਚ ਵੀਰਾਂ ਦੇ ਇਹ ਗੱਲ ਹੁੰਦੀ ਹੈ ਕਿ ਸ਼ਾਇਦ ਕਿਸੇ ਪੈਪ ਦੇ ਉੱਪਰ ਸਟਿੱਕਰ ਨਾ ਲਾਇਆ ਹੋਵੇ, ਤੇ ਇਦਾਂ ਦੀ ਗੱਲ ਨਹੀਂ ਗੀ ਵੀਰ ਜੀ। ਇਹ ਬਿਲਕੁਲ ਜਿਹੜਾ ਨਾ ਇਹ ਰਿੰਗ, ਇਹ ਕੱਚ ਦੇ ਅੰਦਰ ਪ੍ਰਿੰਟ ਲੱਗਾ ਹੋਇਆ, ਇਸ ਕਰਕੇ ਕੋਈ ਭਿੱਜਣ ਦਾ ਕੋਈ ਖਤਰਾ ਨਹੀਂ ਹੈ। ਇਸ ਟਾਈਮ ਤੁਸੀਂ ਦੇਖ ਸਕਦੇ ਕਿ ਇਹ ਰਿੰਗਾਂ ਪਾਣੀ 'ਚ ਪਈਆਂ ਨੇ ਤੇ ਔਰ ਬਿਲਕੁਲ ਲਾਈਟ weight ਆ, ਤੇ ਇੱਕ ਵਾਰੀ ਬਣਵਾਓ ਜ਼ਰੂਰ। ਤੇ ਇਹ ਬਾਕੀ ਇਹ ਹੈ ਕਿ ਵੀ ਅਕਸਰ ਕਿਤੇ ਵੀ ਤੁਸੀਂ ਰਿੰਗਾਂ ਬਣਾਓਗੇ, ਉਹ ਉਹਨਾਂ ਰਿੰਗਾਂ ਦੇ ਤੁਹਾਨੂੰ ਪੂਰੇ ਪੈਸੇ ਪਾਉਣੇ ਪੈਂਦੇ ਆ। ਤੇ ਫਿਰ ਦੂਜੀ ਗੱਲ ਇਹ ਹੈ ਕਿ ਕੋਈ ਵੀ ਤੁਹਾਨੂੰ 50 ਰਿੰਗਾਂ ਨਹੀਂ ਬਣਾ ਕੇ ਦਊਗਾ। ਇੱਥੇ ਤੁਸੀਂ ਆਪਣੇ ਕੋਲ 50 ਰਿੰਗਾਂ ਵੀ ਬਣਵਾ ਸਕਦੇ ਹੋ ਔਰ ਅੱਧੇ ਪੈਸੇ ਪਹਿਲਾਂ ਪਾਉਣੇ ਪੈਣਗੇ ਤੇ ਅੱਧੇ ਪੈਸੇ ਉਦੋਂ ਜਦੋਂ ਰਿੰਗਾਂ ਕੰਪਲੀਟ ਹੋ ਜਾਣਗੀਆਂ। ਤੇ ਉਹ ਵੀ ਇਸ ਕਰਕੇ ਆਪਾਂ ਇਹ ਕੀਤਾ ਹੈ ਕਿਉਂਕਿ ਵੀ ਬੰਦੇ ਨੂੰ ਇਹ ਨਾ ਲੱਗੇ ਕਿ ਵੀ ਟੋਟਲ ਰਕਮ ਨਾ ਕਿਤੇ ਵੀ ਕਿਤੇ ਫਸ ਜਾਵੇ। ਇਦਾਂ ਦਾ ਕੋਈ ਮਸਲਾ ਨਹੀਂ। ਜਿੰਨਾ ਵੀ ਕਿਸੇ ਨੇ ਐਡਵਾਂਸ ਪਹਿਲਾਂ ਪਾਉਣਾ ਹੋਵੇ, ਉਹ ਵੀਰ ਉਹ ਪਾ ਸਕਦਾ, ਜੇ ਬਾਕੀ ਪੈਸੇ ਉਹ ਰਿੰਗਾਂ ਤੋਂ ਬਾਅਦ ਦੇ ਵਿੱਚ ਰਿੰਗਾਂ ਜਦੋਂ ਬਣ ਜਾਣ। ਤੇ ਲੋਕਲ ਜਿਹੜੇ ਵੀਰ ਨੇ, ਉਹਨਾਂ ਨੂੰ ਆਪਾਂ ਜਿਹੜੀਆਂ ਰਿੰਗਾਂ ਹੈਗੀਆਂ, ਇਹ 1200 ਦੇ ਵਿੱਚ 100 ਰਿੰਗ ਬਣਾ ਕੇ ਦਿਆਂਗੇ ਤੇ 50 ਰਿੰਗਾਂ ਜਿਹੜੀਆਂ ਹੈਗੀਆਂ 600 ਰੁਪਏ 'ਚ। ਜਿਹੜੇ ਵੀਰ ਦੂਰ ਨੇ, ਉਹਨਾਂ ਨੂੰ ਡਿਲੀਵਰੀ ਦਾ ਖਰਚਾ ਜਿਹੜਾ 300 ਰੁਪਈਆ ਲੱਗੇਗਾ। ਉਹ 1500 ਦੀ 100 ਰਿੰਗ ਤੇ 50 ਰਿੰਗਾਂ ਜਿਹੜੀਆਂ ਹੈਗੀਆਂ 750 ਦੀਆਂ ਉਹਨਾਂ ਵੀਰਾਂ ਤੱਕ ਪਹੁੰਚ ਕਰ ਦਿਆਂਗੇ। ਫਿਰ ਜੇ ਦੁਬਾਰਾ ਗੱਲ ਕਰੀਏ, ਹਾਂਜੀ ਭਾਜੀ, ਜਿਹੜੀ ਆ ਰਿੰਗਾਂ ਦੀ ਕੁਆਲਿਟੀ ਹੈ, ਇਹਦੇ ਵਿੱਚ ਕੋਈ ਵੀ ਕਿਸੇ ਨੂੰ ਕੋਈ ਸ਼ੰਕਾ ਹੈ ਤੇ ਉਹ ਆਪਾਂ ਨੂੰ ਨੰਬਰ ਦਿੱਤਾ ਉੱਪਰ ਤੇ ਉੱਤੇ ਫੋਨ ਲਾ ਕੇ ਪੁੱਛ ਸਕਦਾ ਹੈ ਜੀ। ਧੰਨਵਾਦ ਜੀ ਸਾਰੇ ਵੀਰਾਂ ਦਾ।